ਅੱਛਾ, ਇੰਡੀਆ ਗਠਜੋੜ ਦੀ ਗੱਲ ਕੀਤੀ ਜਾ ਰਹੀ ਸੀ। ਅੱਜ ludhiana ਪੰਜਾਬ ਦੇ ਜਿਹੜੇ ਸੀਐਮ ਹੈਗੇ ਨੇ, ਉਹਨਾਂ ਨੇ ਸਾਫ਼ ਕਲੀਅਰ ਕਰਤਾ ਵਾ ਕਿ ਅਸੀਂ ਸਾਰੀ ਦੀ ਸਾਰੀ ਸੀਟਾਂ ਦੇ ਉੱਤੇ ਆਪਣੇ ਜਿਹੜੇ ਨੇ ਕੈਂਡੀਡੇਟ ਖੜੇ ਕਰਾਂਗੇ।
ਤੇ ਸਾਡੀ ਕੀ
it means ਕਿ ਗਠਜੋੜ ਪੰਜਾਬ 'ਚ ਨਹੀਂ ਹੋ ਰਿਹਾ?
ਨਹੀਂ, ਸਾਡੀ ਕੀ ਜਾਨ ਨਿਕਲਦੀ ਹੈ ਉਹਨਾਂ ਬਗੈਰ? ਅਸੀਂ ਕਦ ਕਿਹਾ ਹੈ ਵੀ ਅਸੀਂ ਗੱਠਜੋੜ ਕਰਨਾ ਹੈ? ਉਹ ਇੰਡੀਆ ਅਲਾਇੰਸ ਆ ਜਿਹੜਾ, ਉਹ ਪਾਰਲੀਮੈਂਟ 'ਚ ਅਸੀਂ ਉਹ ਉੱਥੇ ਕਰਦੇ ਆ ਔਰ ਇੱਕ ਸਰਕਾਰ ਦੇ ਉਲਟ ਆਪੋਜੀਸ਼ਨ ਇੱਕ ਬਣੀ ਹੋਈ ਆ। ਇਲੈਕਸ਼ਨ ਲੜਨ ਨੂੰ ਤਾਂ ਕਦੇ ਵੀ ਨਹੀਂ ਕਿਹਾ, ਇਲੈਕਸ਼ਨ ਲੜਨ ਨੂੰ ਕਦੇ ਵੀ ਨਹੀਂ ਕਿਹਾ। ਨਾਲੇ ਨਾ ਸਾਡਾ ਇੱਕ ਵਰਕਰ ਦੇ ਵੱਲੋਂ, ਇੱਕ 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 ਵਰਕਰ ਦੇ ਵੱਲੋਂ ਇਹ ਆਵਾਜ਼ ਸੀਗੀ ਬਈ ਅਸੀਂ ਯਾਰ ਇਹ ਜਿਹੜਾ ਝੂਠ ਬੋਲ ਕੇ ਵਾਅਦੇ ਕਰਕੇ ਗਏ ਨੇ, ਟੋਟਲ ਤਾਂ ਜਿਹੜਾ ਉਹ ਮੈਨੀਫੈਸਟੋ ਆ ਉਹ ਟੋਟਲ ਖਾਲੀ ਪਿਆ ਏ, ਤੇ ਅਸੀਂ ਉਹਨਾਂ ਦਾ ਬੋਝ ਕਿਉਂ ਚੱਕੀਏ ਜੀ? ਜਿਹੜਾ 22 ਚ ਸਾਡੇ ਤੇ ਸੀ ਚੀਜ਼ਾਂ, ਅੱਜ ਉਹਨਾਂ ਤੇ ਆ। ਅਸੀਂ ਤਾਂ ਸਮਾਂ ਤੇ ਅੱਜ ਮਤਲਬ ਫ੍ਰੀ ਹੈਂਡ ਆ ਸਾਡੇ ਕੋਲ।
ਕਹਿ ਸਕਦੇ ਫਿਰ ਹਵਾ 'ਚ ਹੀ ਸੀਗਾ ਸਾਰਾ ਗਠਜੋੜ?
ਨਹੀਂ ਨਹੀਂ ਨਹੀਂ, ਗੱਠਜੋੜ ਕਦੇ ਵੀ ਸੀਟਾਂ ਦੇ ਇਲੈਕਸ਼ਨਾਂ ਤੇ ਨਹੀਂ ਸੀ। ਗੱਠਜੋੜ ਸਿਰਫ ਇੰਡੀਆ ਅਲਾਇੰਸ ਪਾਰਲੀਮੈਂਟ ਦੇ ਵਿੱਚ, ਜਦੋਂ ਹੁਣ ਵੀ ਸੈਸ਼ਨ ਹੋਏਗਾ, ਅਸੀਂ ਜਿਹੜਾ ਅੰਦਰ ਲੜਾਈ ਲੜਾਂਗੇ, ਉਹ ਹਰ ਜਗ੍ਹਾ ਹੀ ਕਿਤੇ ਆਪੋਜੀਸ਼ਨ ਪਾਰਟੀਆਂ, ਉਹ ਇੰਡੀਆ ਅਲਾਇੰਸ ਇਕੱਠਾ ਹੋ ਕੇ ਅੰਦਰ ਜਾ ਕੇ ਮੁੱਦਿਆਂ ਦੀ, ਲੋਕਾਂ ਦੇ ਮੁੱਦਿਆਂ ਤੇ, ਕਿਉਂਕਿ ਪਾਰਟੀਆਂ ਕਮਜ਼ੋਰ ਨੇ ਥੋੜੀਆਂ, ਕਿਸੇ ਦੇ 2 ਨੇ, ਕਿਸੇ ਦੇ 1 ਨੇ, ਕਿਸੇ ਦੇ 4 ਨੇ।
ਨਹੀਂ, ਕਿਹਾ ਜਾ ਰਿਹਾ ਸੀ ਵੀ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਟਿਕਟਾਂ ਜਿਹੜੀਆਂ ਉਹ ਵੰਡੀਆਂ ਜਾ ਰਹੀਆਂ ਨੇ, ਉਮੀਦਵਾਰ ਜਿਹੜੇ ਜਿੱਦਾਂ 13 ਸੀਗੇ ਵੀ 6 ਤੇ 7 ਦੀ ਜਿਹੜੀ ਗੱਲਬਾਤ।
ਨਹੀਂ ਨਹੀਂ ਨਹੀਂ, ਕਦੇ ਵੀ। ਦੇਖੋ, ਇੱਕ ਕਲੀਅਰ ਕਲੈਰਿਟੀ ਤੁਹਾਨੂੰ ਸਾਡੇ ਪ੍ਰਧਾਨ ਪੀਸੀਸੀ ਹਮੇਸ਼ਾ ਕਹਿੰਦੇ ਰਹੇ ਆ, ਹਮੇਸ਼ਾ ਤੁਹਾਨੂੰ ਸਾਡੇ ਜਿਹੜੇ ਸੀਐਲਪੀ ਲੀਡਰ ਉਹ ਕਹਿੰਦੇ ਰਹੇ ਨੇ। ਪਾਰਟੀ ਨੇ ਤਾਂ ਇੱਕ ਲਾਈਨ 'ਚ ਸਾਰੇ ਜ਼ਿਲ੍ਹਾ ਪ੍ਰਧਾਨਾਂ ਨੇ, ਸਾਰੇ ਆਪਣੇ ਬਲਾਕ ਪ੍ਰਧਾਨਾਂ ਨੇ, 117 ਹਲਕਾ ਇੰਚਾਰਜਾਂ ਨੇ, 13 ਦੇ 13 MP ਜਿੱਤੇ ਹਾਰੇ ਹੋਇਆਂ ਨੇ, ਸਾਹਮਣੇ ਲਿਖ ਕੇ ਸਾਰੀ ਫਰੰਟਲ ਆਰਗੇਨਾਈਜੇਸ਼ਨ ਨੇ ਲਿਖ ਕੇ ਦਿੱਤਾ ਸੀ ਵੀ ਅਸੀਂ, ਤੇ ਹਾਈ ਕਮਾਂਡ ਨੇ ਇਹ ਗੱਲ ਕਹੀ ਵੀ ਤੁਹਾਨੂੰ ਲਿਖਣ ਦੀ ਲੋੜ ਕੀ ਆ, ਅਲਾਇੰਸ ਕਰ ਕੌਣ ਰਿਹਾ? ਅਲਾਇੰਸ ਦੀ ਕਦੇ ਪੰਜਾਬ ਦਾ ਜ਼ਿਕਰ ਹੀ ਨਹੀਂ ਹੋਇਆ। ਸੀਟਾਂ ਵਾਲੀ ਗੱਲ, ਹਾਂ, ਗੱਠਜੋੜ ਜਿਹੜਾ ਸੀਗਾ ਉਹ ਅੱਜ ਵੀ ਉੱਥੇ ਸਟੈਂਡ ਕਰਦਾ ਹੈ ਹਜੇ, ਪਰ ਸੀਟਾਂ ਦੇ ਬਾਰੇ ਕਦੇ ਗੱਲ ਇਲੈਕਸ਼ਨ ਲੜਨ ਦੀ ਕਦੇ ਨਹੀਂ ਹੋਈ।
It means ਕਿ ਤੁਸੀਂ ਆਹ ਗੱਲ ਕਹਿ ਰਹੇ ਹੋ ਕਿ ਪੰਜਾਬ 'ਚ ਕੋਈ ਅਲਾਈਅੰਸ ਨਹੀਂ ਹੈ, ਅਲਾਈਅੰਸ ਹੋਊਗਾ ਤਾਂ ਬਾਹਰ ਹੋਊਗਾ।
ਬਿਲਕੁਲ, ਇਹ 'ਚ ਹਜੇ ਵੀ ਜੇ ਕਿਸੇ ਨੂੰ ਕੋਈ ਵੀ ਇਸ ਦੀ ਗਲਤ ਫਹਿਮੀ ਆ ਤਾਂ ਮੈਂ ਦੁਬਾਰਾ ਇਹ ਗੱਲ ਕਹਿ ਦਿੰਨਾ ਬਈ 100% ਜਿਹੜਾ ਏ ਉਹ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦਾ ਬਿਲਕੁਲ ਵੀ ਆਮ ਆਦਮੀ ਪਾਰਟੀ ਨਾਲ ਕੋਈ ਅਲਾਇੰਸ ਨਹੀਂ ਹੋਏਗਾ। ਮੈਂ ਹੀ ਸਭ ਤੋਂ ਜ਼ਿਆਦਾ ਇਹ ਬੋਲਦਾ ਰਿਹਾ ਹਾਂ ਵੀ ਸਾਡਾ ਗੱਠਜੋੜ ਆ।
ਲੋਕਾਂ 'ਚ ਉਹਨਾਂ ਦੀ ਕਮੀਆਂ ਦੱਸੀ ਜਾਣਗੀਆਂ। ਕਮਰ ਕੱਸ ਲਈ ਹੈ ਰਵਨੀਤ ਸਿੰਘ ਬਿੱਟੂ ਨੇ, ਕਮਰ ਕੱਸ ਲਈ ਹੈ ਕਿ ਜਿੱਤਣੇ ਜਿੱਤਣਾ ਵਾ।
ਨਹੀਂ, ਹਜੇ ਦੇਖੋ, ਜਿਹੜਾ ਪਾਰਟੀ ਦਾ ਤਾਂ ਹਜੇ ਤਾਂ ਕੋਈ ਕੈਂਡੀਡੇਟ ਡਿਕਲੇਅਰ ਨਹੀਂਗਾ, ਹਜੇ ਕੋਈ ਇਲੈਕਸ਼ਨ ਡਿਕਲੇਅਰ ਨਹੀਂ, ਪਰ ਕਾਂਗਰਸ ਪਾਰਟੀ ਕਿਉਂਕਿ ਇਲੈਕਸ਼ਨਾਂ ਤਾਂ ਆਉਣੀਆਂ ਹੀ ਆ, ਇਹ ਵੀ ਸੀ ਵੀ ਕੌਂਸਲਰ ਦੀਆਂ ਆਉਂਦੀਆਂ, ਪਾਰਲੀਮੈਂਟ ਦੀਆਂ ਆਉਂਦੀਆਂ, ਕਿਹੜੀ ਇਲੈਕਸ਼ਨਾਂ ਤਾਂ ਆਉਣੀਆਂ ਹੀ ਆਉਣਾ, ਉਹਦੀ ਤਿਆਰੀ 'ਚ ਤਾਂ ਅਸੀਂ ਹਰ ਵਕਤ ਅਸੀਂ ਇਲੈਕਸ਼ਨ ਲਈ ਤਿਆਰ ਆ।
ਤਿਆਰੀਆਂ ਸ਼ੁਰੂ ਹੋ ਗਈਆਂ।
ਤੇ ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਪਹਿਲਾਂ ਤਾਂ ਇਹ ਮੀਟਿੰਗਾਂ, ਉਹ ਮੀਟਿੰਗਾਂ ਨੇ ਰਿਵਿਊ, ਜਿਹੜੀਆਂ ਸਾਡੀਆਂ ਕਮੀਆਂ ਰਹੀਆਂ ਏ, ਅਸੀਂ 22 'ਚ ਕੀ ਕਮੀ ਰਹਿ ਗਈ, ਉਹ ਸਾਰਿਆਂ ਚੀਜ਼ਾਂ ਪਹਿਲਾਂ ਸਟ੍ਰੀਮਲਾਈਨ ਕਰਕੇ, ਮੰਥਨ ਕਰਕੇ ਫਿਰ ਇੰਚਾਰਜ ਆਉਣਗੇ, ਇੰਚਾਰਜ ਤੋਂ ਬਾਅਦ ਫਿਰ ਪ੍ਰਧਾਨ ਛੱਡ ਕੇ ਖੜਗੇ ਸਾਹਿਬ ਆਉਣਗੇ।
ਮੰਥਨ ਕਰ ਰਹੇ ਹਾਂ।
ਉਦੋਂ ਅਸੀਂ ਟੌਪ ਗੀਅਰ 'ਚ ਪੈ ਜਾਂਗੇ। ਉਹ ਫਰਵਰੀ ਦੇ ਮਹੀਨੇ 'ਚ ਕਿਸੇ ਵੇਲੇ ਵੀ ਜਿਹੜਾ, ਕਿਉਂਕਿ ਪਾਰਲੀਮੈਂਟ ਸੈਸ਼ਨ ਆ 10 ਤਰੀਕ ਤੱਕ, 10 ਤਰੀਕ ਤੋਂ ਬਾਅਦ ਜਿਹੜਾ ਏ ਉਹ ਸਾਡੇ ਉਰੇ ਪ੍ਰਧਾਨ ਆਉਣਗੇ ਤੇ ਪੂਰਾ ਸਟ੍ਰੀਮਲਾਈਨ ਕਰਕੇ ਸਾਡੀ ਕਾਂਗਰਸ ਪਾਰਟੀ ਟੌਪ ਗੀਅਰ 'ਚ ਹੋਏਗੀ। ਟਿਕਟ ਦਾ ਫੈਸਲਾ ਤਾਂ ਹਾਈ ਕਮਾਂਡ ਨੇ ਕਰਨਾ, ਜਦੋਂ ਵੀ ਉਹ ਕਰਨਗੇ, ਜਿਹੜੇ ਲਈ ਵੀ ਕਰਨਗੇ, ਉਹਦੇ ਲਈ ਪਾਰਟੀ ਦੀ ਪੂਰੀ ਤਿਆਰੀ ਆ।